ਆਪ ਜਿਸ ਮੁਕੱਦਸ ਜਗ੍ਹਾ ਤੇ ਸਜ ਬੈਠੇ ਹੋ, ਸ਼ਹੀਦ ਬਾਬਾ ਤੇਗਾ ਸਿੰਘ ਜੀ ਇਹ ਛੇਵੇਂ ਪਾਤਸ਼ਾਹ ਦੇ ਅਨੰਨ ਸਿੱਖ ਸਨ। ਗੁਰਾਂ ਦੀ ਨਜ਼ਰੇ ਨਿਆਮਤ ਕਰਕੇ ਹੀ ਸ਼ਹਾਦਤ ਦੀ ਅਵਧੀ ਪ੍ਰਾਪਤ ਹੋਈ ਔਰ ਅੱਜ ਜਗਤ ਦੇ ਵਿੱਚ ਇਹਨਾਂ ਦੀ ਮਹਿਮਾ ਹੈ। ਔਰ ਆਪਾਂ ਇਹ ਸਾਰੇ ਜਾਣਦੇ ਹਾਂ, ਸਿੱਖੀ ਦਾ ਇਹ ਸਿਧਾਂਤ ਰਿਹਾ ਹੈ, ਨਾ ਜ਼ਬਰ ਕਰਨਾ ਹੈ, ਨਾ ਜ਼ੁਲਮ ਸਹਿਣਾ ਹੈ। ਮੁਗਲੀਆ ਸਲਤਨਤ, ਜਰਵਾਣੇ, ਤੁਰਕ ਲੋਕ ਜ਼ੁਲਮੋ ਸਿਤਮ ਢਾਉਂਦੇ ਸਨ। ਬਹੁ ਬੇਟੀਆਂ ਦੀ ਪੱਤ ਲੁੱਟਣੀ, ਮੰਡੀਆਂ ਦੇ ਵਿੱਚ ਵੇਚ ਦੇਣਾ। ਜਰਵਾਣਿਆਂ ਪਾਸੋਂ ਬਹੁ ਬੇਟੀਆਂ ਦੀ ਰੱਖਿਆ ਕਰਦੇ ਹੋਏ, ਦੁਸ਼ਮਣਾਂ ਨਾਲ ਦੋ ਹੱਥ ਕਰਦੇ ਹੋਏ ਬਾਬਾ ਤੇਗਾ ਸਿੰਘ ਜੀ ਸ਼ਹੀਦ ਹੋਏ ਔਰ ਇਹ ਉਹਨਾਂ ਸ਼ਹੀਦਾਂ ਦਾ ਪਵਿੱਤਰ ਸਥਾਨ ਹੈ। ਤੋ ਐਸੇ ਸ਼ਹੀਦਾਂ ਸਤਪੁਰਸ਼ਾਂ ਨੂੰ ਦੁਨੀਆ ਤੇ ਪ੍ਰਫੁੱਲਤ ਕਰਨ ਵਾਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪਿੰਡ ਵਡਾਲੀ, ਅੰਮ੍ਰਿਤਸਰ ਸਾਹਿਬ ਤੋਂ ਕੋਈ ਛੇ ਮੀਲ ਦੀ ਦੂਰੀ ਤੇ, ਸੋਲਾਂ ਸੌ ਬਵੰਜਾ ਬਿਕਰਮੀ ਸੰਮਤ ਹਾੜ ਵਦੀ ਏਕਮ ਨੂੰ ਖੁਦ ਖੁਦਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਹੁੰਦਾ ਹੈ। ਗੁਰਤਾ ਗੱਦੀ ਉੱਤੇ ਦੀਨ ਦੁਨੀਆ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੋਲਾਂ ਸੌ ਤਰੇਹਠ ਬਿਕਰਮੀ ਸੰਮਤ ਜੇਠ ਵਦੀ ਅਸ਼ਟਮੀ ਨੂੰ ਬਹਿੰਦੇ ਨੇ। ਤਿੰਨ ਗੁਰਾਂ ਦੇ ਮਹਿਲ ਸਨ, ਮਾਤਾ ਦਾਮੋਦਰੀ ਜੀ, ਮਾਤਾ ਨਾਨਕੀ ਜੀ, ਮਾਤਾ ਮਹਾਦੇਵੀ ਜੀ, ਜਿਹਨੂੰ ਮਾਤਾ ਮਰਵਾਹੀ ਜੀ ਵੀ ਆਪਾਂ ਕਹਿ ਦਿੰਦੇ ਹਾਂ। ਪੰਜ ਸਾਹਿਬਜ਼ਾਦੇ ਤੇ ਇੱਕ ਸੁਪੁੱਤਰੀ, ਬਾਬਾ ਗੁਰਦਿੱਤਾ ਜੀ, ਵੀਰੋ ਜੀ, ਬਾਬਾ ਅਣੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ। ਹੁਣ ਇਹ ਜਿਹੜੇ ਦਸ ਗੁਰੂ ਅਵਤਾਰ ਹੋਏ ਨੇ ਇਸ ਰੂਹੇ ਜ਼ਮੀਨ ਦੇ ਉੱਤੇ ਪਾਪਾਂ ਨੂੰ ਠੱਲਣ ਦੇ ਲਈ, ਧਰਮ ਦੀ ਸਥਾਪਨਾ ਕਰਨ ਦੇ ਲਈ, ਇਹਨਾਂ ਦਸ ਅਵਤਾਰਾਂ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਬੜੇ ਭਾਰੀ ਅਵਤਾਰ ਹੋਏ। ਬਾਣੀ ਦਾ ਫਰਮਾਨ ਹੈ ਇਹਨਾਂ ਅਵਤਾਰਾਂ ਬਾਰੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। The embodiment of light, he himself is called Guru Nanak. ਆ ਜਿਹੜੀ ਰੌਸ਼ਨੀ ਹੈ ਤੁਹਾਡੀਆਂ ਅੱਖਾਂ 'ਚ, ਤੁਹਾਡੇ ਜਿਸਮ 'ਚ, ਸੂਰਜ ਚੰਦ ਤਾਰਿਆਂ ਦੇ ਵਿੱਚ, ਇਹੀ ਰੌਸ਼ਨੀ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਈ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ, ਝੁਲੈ ਸੋ ਛਤ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ। ਇਹੀ ਰੌਸ਼ਨੀ ਗੁਰੂ ਅੰਗਦ ਵਿੱਚ ਸਮਾ ਗਈ, ਗੁਰੂ ਅਮਰਦਾਸ, ਗੁਰੂ ਰਾਮਦਾਸ, ਦਸਾਂ ਪਾਤਸ਼ਾਹੀਆਂ ਵਿੱਚ ਪ੍ਰਗਟ ਰਹੀ। ਇੱਕ ਬਹੁਤ ਵੱਡੇ ਵਿਦਵਾਨ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਵਕਤ, ਮੋਹਸਨ ਫਾਨੀ ਉਹਨਾਂ ਦਾ ਨਾਮ ਹੈ। ਅਰਬੀ ਫਾਰਸੀ ਦੇ ਬੋਲ ਨੇ ਕੀਦਾ ਅਸਤ ਕਿ ਗੁਰੂ ਹਾਏ ਹਮਾ ਨਾਨਕ ਅੰਗ।
ਕਹਿੰਦੇ ਸਿੱਖਾਂ ਦਾ ਨਿਸ਼ਚਾ ਸੀ, ਸਿੱਖਾਂ ਦਾ ਭਰੋਸਾ ਸੀ ਵੀ ਸਾਰੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ ਹਨ, ਭਾਵ ਸਾਰਿਆਂ ਵਿੱਚ ਹੀ ਗੁਰੂ ਨਾਨਕ ਵਾਲੀ ਜੋਤ ਹੈ, ਕੋਈ ਫਾਸਲਾ ਨਹੀਂ, ਕੋਈ ਫਰਕ ਨਹੀਂ। ਇਹੀ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰੀ ਕਵੀ ਭਾਈ ਨੰਦ ਲਾਲ ਨੇ ਲਿਖੇ ਨੇ। ਜ਼ੇਬ ਹਰ ਪੰਜ ਮਸ਼ਲੇ ਜ਼ਹਾਂ ਅਰਾਏ ਵਾ ਜ਼ੀਨਤ ਅਜੁਮਨੇ ਇਰਸ਼ਾਦ ਵਾ ਹੁਦਾ। ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਹਾਨ ਨੂੰ ਰੌਸ਼ਨੀ ਨਾਲ ਸਜਾਉਣ ਵਾਲੀਆਂ ਪੰਜ ਮਸ਼ਾਲਾਂ ਪ੍ਰਗਟ ਸਨ ਤੁਹਾਡੇ ਤੋਂ ਗੁਰੂ ਅਰਜਨ ਤਾਈਂ। ਹੁਣ ਉਸੇ ਰੌਸ਼ਨੀ ਨੂੰ ਲੈ ਕੇ ਛੇਵੀਂ ਮਸ਼ਾਲ ਪ੍ਰਗਟ ਹੋ ਗਈ, ਜਿਹਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਹੈ, ਜਿਹੜਾ ਇਸ ਰੂਹੇ ਜ਼ਮੀਨ ਦੇ ਉੱਤੇ ਬੜੇ ਸੁੰਦਰ ਸਰੂਪ ਵਾਲਾ ਹੈ। ਇਰਸ਼ਾਦ ਤੋਂ ਭਾਵ ਹੈ ਜਿਹਦੇ ਬਚਨ ਬੜੇ ਅਗੰਮੀ ਨੇ, ਖੁਦਾ ਫਾਰਸੀ ਚ ਸਿੱਖਿਆ ਨੂੰ ਆਂਹਦੇ ਨੇ, ਜਿਹਦੀ ਸਿੱਖਿਆ ਤੁਹਾਡੇ ਜੀਵਨ ਨੂੰ ਸੁੰਦਰ ਬਣਾਉਂਦੀ ਹੈ, ਨਜ਼ਾਤ ਦਿਵਾਉਂਦੀ ਹੈ, ਮੁਕਤੀ ਦਿਵਾਉਂਦੀ ਹੈ। ਤੋ ਐਸੇ ਵਾਹਿਗੁਰੂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚ ਸੱਚ ਦੀ ਮਸ਼ਾਲ ਬਣਨਾ ਕੀਤਾ। ਹੁਣ ਸਿੱਖੀ ਦਾ ਇਹ ਫਲਸਫਾ ਹੈ, ਅਮਨ ਅਮਾਨ ਦੇ ਨਾਲ ਜੀਣਾ, ਪ੍ਰੇਮ ਭਗਤੀ ਦਾ ਸੰਸਾਰੀਆਂ ਨੂੰ ਉਪਦੇਸ਼ ਦੇਣਾ ਹੈ, ਪਾਠ ਪੜ੍ਹਾਉਣਾ ਹੈ। ਸਾਰੇ ਨਦੀਆਂ ਨੇ ਜੋ ਸਮੁੰਦਰ ਵੱਲ ਜਾਂਦੀਆਂ ਨੇ, ਕੋਈ ਵਲ ਕੇ ਆਉਂਦੀ ਹੈ, ਕੋਈ ਸਿੱਧੀ ਜਾਂਦੀ ਹੈ। ਮਕਸਦ ਇੱਕੋ ਹੀ ਹੈ ਸਾਰਿਆਂ ਦਾ, ਮੰਜ਼ਲੇ ਮਕਸੂਦ ਤੇ ਪਹੁੰਚਣਾ, ਪ੍ਰਮਾਤਮਾ ਤਾਈਂ ਪਹੁੰਚਣਾ। ਕਈ ਵਾਰ ਕੁਝ ਐਸੇ ਸ਼ਰਾਰਤੀ ਅਨਸਰ ਪੈਦਾ ਹੋ ਜਾਂਦੇ ਨੇ, ਉਹ ਸਾਰੀਆਂ ਨਦੀਆਂ ਨੂੰ ਬੰਨ੍ਹ ਲਾ ਕੇ ਆਪਣੇ ਧਰਮ ਦੇ ਪ੍ਰਵਾਹ ਨੂੰ ਸਾਗਰ ਤੱਕ ਪਹੁੰਚਣ ਦੀ ਬਾਤ ਪਾਉਂਦੇ ਨੇ। ਐਸੇ ਜ਼ਾਲਮ ਲੋਕਾਂ ਦੇ ਵਿੱਚੋਂ ਇੱਕ ਔਰੰਗਜ਼ੇਬ ਬਾਦਸ਼ਾਹ ਹੋਇਆ। ਇਹਦੇ ਪਿੱਛੇ ਚਲੇ ਜਾਓ, ਸ਼ਾਹਜਹਾਨ ਹੋਇਆ, ਜਹਾਂਗੀਰ ਹੋਇਆ। ਇਹ ਕਿਤਾਬ ਬੜੀ ਲੰਮੀ ਹੈ, ਭਾਰਤ ਵਿੱਚ ਮਹਿਮੂਦ ਗਜ਼ਨਵੀ ਤੋਂ ਸ਼ੁਰੂ ਹੋਈ ਸੀ, ਇੱਕ ਹਜ਼ਾਰ ਇੱਕ ਈਸਵੀ ਦਾ ਸਮਾਂ। ਜ਼ੁਲਮੋ ਸਿਤਮ ਵਿੱਚ ਸਾਰੇ ਲੋਕ ਢਾਉਂਦੇ ਨੇ, ਕਤਲੋ ਗਾਰਤ ਮਚਾਉਂਦੇ ਨੇ, ਸ਼ਾਂਤੀ ਨੂੰ ਭੰਗ ਕਰਦੇ ਨੇ, ਕੁਦਰਤ ਨੂੰ ਬਰਬਾਦ ਕਰਦੇ ਨੇ, ਕੁਦਰਤ ਦੀ ਮਹਾਨ ਰਚਨਾ ਮਨੁੱਖਤਾ ਦਾ ਘਾਣ ਕਰਦੇ ਨੇ। ਪ੍ਰੇਮ ਦੀ ਭਾਸ਼ਾ ਨੂੰ ਇਹ ਲੋਕ ਨਹੀਂ ਸਮਝਦੇ। ਕਠੋਰ ਹਿਰਦੇ ਵਿੱਚ ਪ੍ਰੇਮ ਦੀ ਵਰਖਾ ਦਾ ਅਸਰ ਨਹੀਂ ਹੁੰਦਾ। ਜਿਵੇਂ ਬੰਜਰ ਧਰਤੀ ਹੋਵੇ, ਜਿੰਨਾ ਚਾਹੇ ਮੀਂਹ ਪਵੇ ਫਸਲ ਨਹੀਂ ਨਾ ਉੱਗਦੀ। ਕਠੋਰ ਹਿਰਦੇ ਤੇ ਗਿਆਨ ਦੀ ਵਰਖਾ ਹੋ ਵੀ ਜਾਵੇ ਤੇ ਸਤ ਸੰਤੋਖ ਦਇਆ ਧਰਮ ਗੁਣ ਕਦੇ ਨਹੀਂ ਉੱਗਦੇ। ਤੇ ਕਠੋਰਤਾ ਨੂੰ ਤੋੜਨ ਦੇ ਲਈ ਕਠੋਰ ਹੋਣਾ ਪੈਂਦਾ ਹੈ, ਪੱਥਰ ਨੂੰ ਤੋੜਨ ਲਈ ਹਥੌੜਾ ਪਾਉਣਾ ਪੈਂਦਾ ਹੈ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮੁਗਲੀਆ ਸਲਤਨਤ ਦੇ ਜ਼ੁਲਮ ਰੋਕਣ ਦੇ ਲਈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਥਿਆਰ ਉਠਾਉਣਾ ਪਿਆ। ਜਿਹੜੀ ਵਿਚਾਰਾਂ ਦੀ ਜੰਗ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਲੜੀ ਗਈ, ਉਸ ਜੰਗ ਤੋਂ ਬਾਅਦ ਹਥਿਆਰ ਦੀ ਜੰਗ ਲੜਨ ਦਾ ਸਮਾਂ ਆਇਆ। ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ।
ਜਹਾਂਗੀਰ ਨੇ ਵੇਖਿਆ ਗੁਰੂ ਹਰਿਗੋਬਿੰਦ ਸਾਹਿਬ ਦੀ ਤਾਕਤ ਬਹੁਤ ਵੱਧ ਰਹੀ ਹੈ, ਸੁਲ੍ਹਾ ਕਰਦਾ ਹੈ। ਸੁਲ੍ਹਾ ਕਰਨ ਲਈ ਯਤਨ ਇਹ ਕਰਨ ਲੱਗਾ, ਕਿਸੇ ਤਰ੍ਹਾਂ ਮੈਂ ਗੁਰੂ ਅਰਜਨ ਸਾਹਿਬ ਦੇ ਕਤਲ ਵਾਲਾ ਸਾਰਾ ਗੁਨਾਹ ਚੰਦੂ ਤੇ ਥੋਪਾਂ, ਚੰਦੂ ਨੂੰ ਗੁਰੂ ਹਰਿਗੋਬਿੰਦ ਸਾਹਿਬ ਦੇ ਹਵਾਲੇ ਕਰਾਂ ਤੇ ਆਪ ਖਿਮਾ ਜਾਚਨਾ ਕਰਾਂ। ਯਾਦ ਰੱਖਿਓ, ਗੁਰੂ ਅਰਜਨ ਸਾਹਿਬ ਦੇ ਕਤਲ ਦਾ ਹੁਕਮ ਜਹਾਂਗੀਰ ਨੇ ਆਪ ਦਿੱਤਾ ਸੀ। ਤੁਜ਼ਕੇ ਉਹਦੀ ਆਟੋਬਾਇਓਗ੍ਰਾਫੀ ਹੈ, ਫਾਰਸੀ ਦੀ ਰਚਨਾ। ਉਹਦੇ ਅਲਫਾਜ਼ ਨੇ ਫਰਮੂਦਮ ਕੇ ਪੂਰਾ ਬਾ ਸਿਆਤ ਤੋਂ ਯਸਾ ਰਫਨੰਦ। ਕਹਿੰਦਾ ਮੈਂ ਫਰਮਾਨ ਜਾਰੀ ਕੀਤਾ, ਅਰਜਨ ਦਾ ਕਤਲ ਕਰੋ ਔਰ ਸਿਆਤ ਯਾਸਾ ਦੀ ਧਾਰਾ ਨਾਲ ਮਾਰਨਾ ਹੈ। ਮੰਗੋਲੀਅਨ ਲੋਕ ਇਹਨਾਂ ਇਹ ਧਾਰਾ ਬਣਾਈ ਸੀ, ਇਹਨਾਂ ਦਾ ਆਗੂ ਚੰਗੇਜ਼ ਖਾਨ ਸੀ। ਭੂਤਾਂ ਪ੍ਰੇਤਾਂ ਨੂੰ ਮੰਨਦੇ ਨੇ ਲੋਕ, ਇਹ ਆਂਦੇ ਨੇ ਵੀ ਜੇ ਕਿਸੇ ਮਹਾਪੁਰਸ਼ ਦਾ ਕਤਲ ਕੀਤਾ, ਤਨ ਤੋਂ ਇੱਕ ਵੀ ਕਤਰਾ ਲਹੂ ਦਾ ਧਰਤੀ ਤੇ ਡਿੱਗਿਆ, ਉੱਥੋਂ ਭੂਤ ਪ੍ਰੇਤ ਉੱਠਣਗੇ ਤੇ ਕਾਤਲ ਨੂੰ ਸਜ਼ਾ ਦੇਣਗੇ। ਤੋ ਬਣਾਈ ਗਈ ਵੀ ਜਦੋਂ ਕਿਸੇ ਮਹਾਪੁਰਸ਼ ਦਾ ਕਤਲ ਕਰਨਾ, ਉਹਦਾ ਲਹੂ ਸਾੜ ਦਿਓ, ਧਰਤੀ ਤੇ ਲਹੂ ਨਾ ਡੁੱਲੇ। ਇੱਥੋਂ ਤੁਹਾਨੂੰ ਸਮਝ ਲੱਗੇਗੀ ਵੀ ਕਿਉਂ ਜਹਾਂਗੀਰ ਦੇ ਹੁਕਮ ਵਿੱਚ ਚੰਦੂ ਨੇ ਗੁਰੂ ਅਰਜਨ ਸਾਹਿਬ ਦਾ ਲਹੂ ਸਾੜਿਆ। ਪਹਿਲਾਂ ਦੇਗ ਚ ਬਾਲਿਆ, ਫਿਰ ਤੱਤੀ ਤਵੀ ਤੇ ਬਿਠਾਇਆ, ਫਿਰ ਸ਼ਹੀਦ ਕੀਤਾ। ਚਲੋ, ਮਹਾਰਾਜ ਦਾ ਹਿਰਦਾ ਬੜਾ ਵਿਸ਼ਾਲ ਹੈ। ਗੁਰੂ ਹਸਤੀ ਕੁਝ ਐਸੀ ਹੈ ਜੋ ਸਰਣ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਜਹਾਂ ਖਿਮਾ ਜਾਚਨਾ ਕੀਤੀ, ਚੰਦੂ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਕੀਤਾ। ਗੁਰੂ ਸਿੱਖਾਂ ਨੇ, ਬਾਬਾ ਬਿਧੀ ਚੰਦ ਆਦਿ ਸੂਰਿਆਂ ਨੇ ਚੰਦੂ ਦੇ ਨੱਕ ਵਿੱਚ ਨਕੇਲ ਪਾਈ, ਗਲੀਆਂ ਵਿੱਚ ਧੂ ਧੂ ਕੇ ਮਾਰਿਆ। ਹੁਣ ਜਿੰਨਾ ਚਿਰ ਜਹਾਂਗੀਰ ਜ਼ਿੰਦਾ ਰਿਹਾ, ਗੁਰੂ ਘਰ ਨਾਲ ਸਾਂਝ ਰਹੀ। ਸਮਾਂ ਆਇਆ ਸੰਮਤ ਸੋਲਾਂ ਸੌ ਚੁਰਾਸੀ ਦਾ, ਕੋਈ ਸੰਨ ਸੋਲਾਂ ਸੌ ਸਤਾਈ ਈਸਵੀ ਦਾ, ਜਹਾਂਗੀਰ ਦੀ ਮੌਤ ਹੁੰਦੀ ਹੈ। ਦਿੱਲੀ ਦਾ ਤਖਤ ਮਾਲਕ ਸ਼ਾਹਜਹਾਨ ਬਣਦਾ। ਸ਼ਾਹਜਹਾਨ ਨੇ ਗੈਰ ਮੁਸਲਮਾਨਾਂ ਤੇ ਸਖਤਾਈ ਕੀਤੀ, ਜ਼ੋਰਾ ਜ਼ਬਰੀ ਹਿੰਦੂਆਂ ਨੂੰ ਸਿੱਖਾਂ ਨੂੰ ਮੁਸਲਮਾਨ ਬਣਾਉਣ ਲੱਗਾ। ਤੋ ਗੁਰੂ ਘਰ ਦੇ ਨਾਲ ਗੈਰ ਮੁਸਲਮਾਨਾਂ ਦੇ ਨਾਲ ਅਣਸੁਖਾਵੇਂ ਸੰਬੰਧ ਰਹੇ ਨੇ ਸ਼ਾਹਜਹਾਨ ਦੇ। ਗੁਰੂ ਹਰਗੋਬਿੰਦ ਸਾਹਿਬ ਸਿੱਖੀ ਨੂੰ ਪ੍ਰਫੁੱਲਤ ਕਰ ਰਹੇ ਨੇ। ਜੋ ਸ਼ਰਮ ਵਿੱਚ ਅੰਨੇ ਮੁਸਲਮਾਨ ਸ਼ਾਹਜਹਾਨ ਨੂੰ ਉਹਦੇ ਕਾਜ਼ੀਆਂ ਨੂੰ ਨਾ ਭਾਇਆ, ਈਰਖਾ ਕਰਦੇ ਨੇ ਗੁਰੂ ਘਰ ਨੂੰ। ਪਰ ਸਭ ਤੋਂ ਵੱਡੀ ਚੋਟ ਜਿਹੜੀ ਸ਼ਾਹਜਹਾਨ ਦੇ ਜ਼ਿਹਨ ਤੇ ਲੱਗੀ ਉਹ ਇਹ ਸੀ, ਲਾਹੌਰ ਦੇ ਕਾਜ਼ੀ ਦੀ ਧੀ ਕੌਲਾਂ ਸਿੱਖ ਧਰਮ ਵਿੱਚ ਆ ਗਈ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸਿੱਖਿਆ ਕਰਕੇ ਅੰਮ੍ਰਿਤਸਰ ਰਹਿਣ ਲੱਗ ਪਈ। ਹੁਣ ਜਿਹੜੇ ਕਾਜ਼ੀ ਨੇ ਇਸਲਾਮ ਨੂੰ ਪ੍ਰਫੁੱਲਤ ਕਰਨਾ, ਜੇ ਉਹਦੀ ਧੀ ਧਰਮ ਛੱਡ ਜਾਵੇ ਤੇ ਮੁਸ਼ਕਲ ਤੇ ਆਵੇਗੀ। ਸ਼ਾਹਜਹਾਨ ਨੇ ਐਲਾਨ ਕੀਤਾ ਵੀ ਅੱਜ ਤੋਂ ਬਾਅਦ ਜਿਹੜਾ ਇਸਲਾਮ ਨੂੰ ਛੱਡ ਕੇ ਕਿਸੇ ਦੂਸਰੇ ਧਰਮ ਦੇ ਵਿੱਚ ਗਿਆ, ਉਹਨੂੰ ਸਜ਼ਾਏ ਮੌਤ ਦਿੱਤੀ ਜਾਵੇਗੀ। ਆਪ ਵਿੱਚ ਅੰਨ੍ਹਾ ਹੋਇਆ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਕਰੀ ਜਾ ਰਿਹਾ ਹੈ। ਮੰਦਰਾਂ ਨੂੰ ਢਾਇਆ, ਗੁਰਦੁਆਰਿਆਂ, ਧਰਮਸ਼ਾਲਾਵਾਂ ਨੂੰ ਢਾਇਆ, ਮਸਜਿਦਾਂ ਉਸਾਰੀਆਂ ਜਾਣ ਲੱਗੀਆਂ। ਇੱਕ ਬਹੁਤ ਸੁੰਦਰ ਧਰਮਸ਼ਾਲਾ, ਬੜੀ ਸੁੰਦਰ ਬਾਉਲੀ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਨੇ ਲਾਹੌਰ ਦੇ ਡੱਬੀ ਬਾਜ਼ਾਰ ਵਿੱਚ ਬਣਵਾਈ ਸੀ। ਸ਼ਾਹਜਹਾਨ ਨੇ ਢਵਾ ਕੇ ਉੱਥੇ ਮਸਜਿਦ ਉਸਾਰ ਲਈ ਤੇ ਸਿੱਖਾਂ ਦੇ ਅੰਦਰ ਵੀ ਅੱਗ ਮੱਚੀ। ਯਾਦ ਰੱਖਿਓ, ਧਰਮ ਕੋਈ ਵੀ ਹੈ, ਉਸੇ ਧਰਮ ਦਾ ਸਤਿਕਾਰ ਹੈ ਜਿਹੜਾ ਪ੍ਰੇਮ ਨਾਲ ਵਧਦਾ, ਜਿਹੜਾ ਚਿੱਤਰ ਨਾਲ ਵਧਾਇਆ ਜਾਵੇ ਜਾਂ ਕਿਸੇ ਦੀ ਗਰੀਬੀ ਦਾ, ਆਰਥਿਕ ਮੰਦੀ ਦਾ ਫਾਇਦਾ ਉਠਾ ਕੇ ਪੈਸੇ ਦੇ ਕੇ ਵਧਾਇਆ ਜਾਵੇ, ਉਹ ਕਦੇ ਅਦਬ ਤੇ ਸਤਿਕਾਰ ਹਾਸਲ ਨਹੀਂ ਕਰ ਸਕਦੇ। ਇਸਲਾਮ ਜ਼ੋਰ ਤੇ ਜ਼ਬਰ ਨਾਲ ਧਰਮ ਵਧਾਉਂਦਾ ਹੈ। ਹਜੇ ਕਿ ਗੁਰੂ ਨਾਨਕ ਸਾਹਿਬ ਨੇ ਧਰਮ ਦੀ ਡੈਫੀਨੇਸ਼ਨ ਇਹ ਦਿੱਤੀ ਹੈ, ਧੌਲ ਧਰਮ ਦਇਆ ਕਾ ਪੂਤ। ਧਰਮ ਤੇ ਦਇਆ ਮਾਈ ਹੈ, ਮਾਈ ਤੋਂ ਬਿਨਾਂ ਪੁੱਤ ਨਹੀਂ ਜੰਮਦਾ। ਲੱਖ ਲਿਬਾਸ ਪਾ ਲਾ, ਜੇ ਤੇਰੇ ਅੰਦਰ ਦਇਆ ਨਹੀਂ, ਨਾ ਤੂੰ ਸਿੱਖ ਹੈ, ਨਾ ਹਿੰਦੂ ਹੈ, ਨਾ ਮੁਸਲਮਾਨ ਹੈ। ਜੇ ਗਰੀਬ ਤੇ ਦਇਆ ਨਹੀਂ ਆਉਂਦੀ, ਭੁੱਖੇ ਨੂੰ ਵੇਖ ਕੇ ਲੰਗਰ ਨਹੀਂ ਛਕਾ ਸਕਦਾ, ਨੰਗੇ ਨੂੰ ਵੇਖ ਕੇ ਬਸਤਰ ਨਹੀਂ ਲੈ ਕੇ ਦੇ ਸਕਦਾ, ਵਾਧੂ ਦਾ ਭਾਰ ਹੀ ਚੁੱਕਿਆ ਹੈ ਤੂੰ ਕੱਪੜਿਆਂ ਦਾ, ਚਿੰਨ੍ਹਾਂ ਦਾ, ਬਾਣੇ ਦਾ, ਤੇਰੇ ਅੰਦਰ ਕਿਤੇ ਨਹੀਂ ਹੈ। ਧਰਮ ਦੀ ਪੈਦਾਇਸ਼ ਦਇਆ ਦੇ ਹਿਰਦੇ ਚੋਂ ਹੁੰਦੀ ਹੈ। ਇਸੇ ਕਰਕੇ ਸਿੱਖ ਜਗਤ ਵਿੱਚ ਲੰਗਰ ਚੱਲਦਾ ਹੈ, ਘਾਲ ਖਾਏ ਕਿ ਹੱਥੋਂ ਦੇ ਨਾਨਕ ਰਹਾ ਪਛਾਣੈ ਸੇ ਦਇਆ। ਜਿਹੜਾ ਸਾਡੇ ਪਾਸ ਵਸਤਰ ਹੈ, ਇਸ ਦਰਵਿਤ ਵਸਤਰ ਦੇ ਵਿੱਚੋਂ ਹੀ ਇਹ ਸ਼ੁਭ ਗੁਣ ਪ੍ਰਗਟ ਹੁੰਦੇ ਨੇ, ਦਾਨ ਵਾਲਾ, ਖਿਮਾ ਵਾਲਾ। ਸਿੱਖ ਨਾਮ ਜਪਦਾ ਹੈ, ਕਿਰਤ ਕਰਦਾ ਹੈ, ਦਸਵੰਧ ਕੱਢਦਾ ਹੈ।